ਅੱਜ ਭਵਾਨੀਗੜ੍ਹ ਤੋਂ ਦੇ ਨੇੜਲੇ ਪਿੰਡ ਰੇਤਗੜ੍ਹ ਵਿਖੇ ਸਟੇਡੀਅਮ ਦੀ ਨੀਂਹ ਰੱਖਣ ਲਈ ਪਿੰਡ ਦੇ ਨੌਜਵਾਨ ਸਪੋਰਟਸ ਕਲੱਬ ਰੇਤਗੜ੍ਹ, ਗ੍ਰਾਮ ਪੰਚਾਇਤ ਰੇਤਗੜ੍ਹ, ਰਾਜਵੀਰ ਕੌਰ ਸਰਪੰਚ ਦੀ ਅਗਵਾਈ ਹੇਠ ਅੱਜ ਪਿੰਡ ਵਿਖੇ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਨੇ ਪਹੁੰਚ ਕੇ ਦੱਸਿਆ ਕਿ ਪੈਂਤੀ ਲੱਖ ਦੀ ਲਾਗਤ ਨਾਲ ਬਣਨ ਵਾਲੇ ਸਟੇਡੀਅਮ ਦੀ ਅੱਜ ਨੀਂਹ ਰੱਖੀ ਜਾਵੇਗੀ। ਇਸ ਦੌਰਾਨ ਪਿੰਡ ਦੀ ਪੰਚਾਇਤ ਸਮੇਤ ਪਿੰਡ ਦੇ ਗ੍ਰੰਥੀ ਵੱਲੋਂ ਅਰਦਾਸ ਕਰਕੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਮੇਲ ਸਿੰਘ ਘਰਾਚੋਂ ਵੱਲੋਂ ਇਸ ਦੀ ਨੀਂਹ ਰੱਖੀ ਗਈ। ਇਸ ਮੌਕੇ ਗੁਰਮੇਲ ਸਿੰਘ ਘਰਾਚੋਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੈ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਸਿਮਰਿਐ ਕਰ ਨਾਮ ਤੇ ਆਵੈ ਧਾਇ, ਸਭ ਥਾਈਂ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਈ ਸਹਾਇ, ਸਭ ਥਾਈਂ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਕੀ ਤਵੈ ਚਲਾਇਓ ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਬੋਚ ਹੈ। ਰਾਜ ਕਰੇਗਾ ਖਾਲਸਾ, ਵਾਰ ਹੋਏ ਸਭ ਮਿਲੈਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਧਾ ਕਰ ਸੇਵ ਲੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਧਾ ਕਰ ਸੇਵ ਲੇ। ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਤੂੰ ਵੀ ਸਾਡਾ ਹੀ ਆ, ਜਦੋਂ ਤੂੰ ਵੀ ਸਾਡਾ ਹੋ ਗਿਆ। ਇੱਥੇ ਅਸੀਂ ਚਾਰ ਏਕੜ ਜਗ੍ਹਾ ਗੀ, ਜਿਸ ਦੇ ਵਿੱਚ ਕ੍ਰਿਕਟ ਸਟੇਡੀਅਮ ਬਣਾਵਾਂਗੇ ਤੇ ਸਾਈਡਾਂ ਦੇ ਟਰੈਕ ਬਣਾਵਾਂਗੇ, ਤਾਂ ਕਿ ਜਿਹੜੇ ਨੌਜਵਾਨ ਨੇ ਇੱਥੇ ਪੁਲਿਸ ਦੀ ਭਰਤੀ ਹੁੰਦੀ ਆ ਜਦੋਂ ਤੇ ਆਰਮੀ ਦੀ ਭਰਤੀ ਹੁੰਦੀ ਆ, ਉਹਦੇ ਵਿੱਚ ਅ, ਉੱਥੇ ਜਿਹੜੇ ਉਹ ਟਰੈਕ ਹੁੰਦੇ ਨੇ ਸਟੈਂਡਰਡ ਲੈਵਲ ਦੇ ਹੁੰਦੇ ਨੇਗੇ। ਤੇ ਇੱਥੇ ਜਦੋਂ ਅ, ਜ਼ਿਆਦਾਤਰ ਬੱਚਿਆਂ ਨੂੰ ਸੜਕਾਂ ਤੇ ਪਹਿਲਾਂ ਭੱਜਣਾ ਪੈਂਦਾ ਸੀਗਾ, ਤੇ ਅਸੀਂ ਇੱਥੇ ਟਰੈਕ ਵੀ ਬਣਾ ਰਹੇ ਹਾਂ ਤੇ ਕ੍ਰਿਕਟ ਸ- ਦਾ ਗਰਾਊਂਡ ਵੀ ਬਣਾ ਰਹੇ ਹਾਂ, ਤਾਂ ਕਿ ਜਿਹੜੇ ਸਾਡੇ ਨੌਜਵਾਨ ਨੇ ਇੱਥੋਂ ਮਿਹਨਤ ਕਰਨ ਤੇ ਦੇਸ਼ ਦੇ ਲਈ ਸੇਵਾ ਕਰਨ। ਤੇ ਇਹ ਜਿਹੜਾ ਪ੍ਰੋਜੈਕਟ ਆ ਤਕਰੀਬਨ ਪੈਂਤੀ ਲੱਖ ਦੀ ਲਾਗਤ ਨਾਲ ਬਣੂਗਾ।
ਕਿੰਨੇ ਕੁ ਏਰੀਏ 'ਚ ਹੈ ਜੀ?
ਇਹ ਤਕਰੀਬਨ ਚਾਰ ਏਕੜ ਦਾ ਏਰੀਆ ਹੈਗਾ।
ਕਿਹੜੇ ਕਿਹੜੇ ਪਿੰਡਾਂ ਦੇ ਬੱਚੇ ਆਇਆ ਕਰਨਗੇ?
ਦੇਖੋ, ਇੱਥੇ ਰੇਤਗੜ੍ਹ, ਰਾਮਪੁਰਾ, ਭੱਟੀਵਾਲ ਤੇ ਨਾਲ ਦੇ ਜਿਹੜੇ ਆਲੇ ਦੁਆਲੇ ਹੋਰ ਪਿੰਡ ਹੈਗੇ ਨੇ, ਸੱਤ ਅੱਠ ਪਿੰਡਾਂ ਦੇ ਤਕਰੀਬਨ ਨੌਜਵਾਨ ਇੱਥੇ ਆ ਕੇ ਮਤਲਬ ਕਿ ਇਸ ਦਾ ਲਾਹਾ ਲੈ ਸਕਦੇ ਨੇ।
ਕਿੰਨੇ ਚਿਰ 'ਚ ਤਿਆਰ ਹੋਣ ਦੀ ਉਮੀਦ ਹੈ ਜੀ?
ਤਕਰੀਬਨ ਦੇਖੋ, ਸਾਡਾ ਉਮੀਦ ਆ ਵੀ ਇੱਕ ਸਾਲ ਦੇ ਵਿੱਚ ਵਿੱਚ ਇਹਨੂੰ ਤਿਆਰ ਕਰਕੇ ਆਪਾਂ ਲੋਕਾਂ ਦੇ ਅਰਪਿਤ ਕਰ ਦਈਏ।
ਇਕੱਲੇ ਸਟੇਡੀਅਮ ਬਣ ਜਾਂਦੇ ਨੇ, ਪਰ ਅਸੀਂ ਗੱਲ ਦੇਖਦੇ ਹਾਂ ਵੀ ਉੱਥੇ ਕੋਚਾਂ ਦਾ ਕੋਈ ਪ੍ਰਬੰਧ ਨਹੀਂ ਹੁੰਦਾ ਜੀ। ਇਕੱਲੇ ਸਟੇਡੀਅਮ ਬਣਨ ਦੇ ਨਾਲ ਕੋਚ ਦਾ ਪ੍ਰਬੰਧ ਵੀ ਕਰਨਾ ਸਰਕਾਰ ਨੂੰ ਲੱਗਦਾ ਨਹੀਂ ਤੁਹਾਨੂੰ ਜ਼ਰੂਰੀ ਹੈ?
ਬਿਲਕੁਲ। ਦੇਖੋ ਜੀ, ਪਹਿਲਾਂ ਇਸ ਤੋਂ ਪਹਿਲਾਂ ਮੈਂ ਇੱਕ ਸੱਤਰ ਲੱਖ ਦਾ ਸਟੇਡੀਅਮ ਪਿੰਡ ਘਰਾਚੋਂ ਵਿਖੇ ਵੀ ਬਣਾਇਆ, ਉਸ ਦੇ ਤਹਿਤ ਹੀ ਇਹ ਦੂਸਰਾ ਸਟੇਡੀਅਮ ਆ। ਤੇ ਅੱਗੇ ਮੇਰੀ ਕੋਸ਼ਿਸ਼ ਆ ਵੀ ਸਤਾਈ ਤੋਂ ਪਹਿਲਾਂ ਪਹਿਲਾਂ ਇੱਕ ਸਟੇਡੀਅਮ ਆਪਾਂ ਆਪਣੇ ਹਲਕੇ ਦੇ ਵਿੱਚ ਇਸ ਤੋਂ ਬਿਨਾਂ ਇੱਕ ਹੋਰ ਬਣਾ ਲਈਏ। ਘਰਾਚੋਂ ਜਦੋਂ ਅਸੀਂ ਸਟੇਡੀਅਮ ਬਣਾਇਆ, ਉਸ ਤੇ ਫੁੱਟਬਾਲ ਦਾ ਵੀ ਬਣਾਇਆ ਤੇ ਕ੍ਰਿਕਟ ਦਾ ਵੀ ਆ, ਤੇ ਉੱਥੇ ਹੁਣ ਹਾਕੀ ਦਾ ਵੀ ਇਹ ਕੋਚ ਆ ਗਿਆ। ਦੇਖੋ, ਜਦੋਂ ਗਰਾਊਂਡ ਬਣਨਗੇ ਤਾਂ ਸਰਕਾਰ ਤੋਂ ਅਸੀਂ ਕੋਚ ਵੀ ਪ੍ਰੋਵਾਈਡ ਕਰਵਾਵਾਂਗੇ। ਘਰਾਚੋਂ ਸਾਡੇ ਕੋਚ ਆ ਚੁੱਕੇ ਹੈਗਾ ਹਾਕੀ ਦਾ, ਤੇ ਇਸੇ ਤਰੀਕੇ ਨਾਲ ਜਦੋਂ ਇਹ ਸਟੇਡੀਅਮ ਕੰਪਲੀਟ ਹੋ ਜਾਊਗਾ ਤਾਂ ਇੱਥੇ ਵੀ ਮਤਲਬ ਕਿ ਅਸੀਂ ਕੋਚ ਲੈ ਕੇ ਆਵਾਂਗੇ। ਤੇ ਆਲੇ ਦੁਆਲੇ ਦੇ ਜਿਵੇਂ ਬਲਿਆਲ ਦੇ ਪਿੰਡ ਸਾਡਾ ਨੌਜਵਾਨ ਇੱਕ ਸਾਥੀ ਹੈਗਾ, ਉਹ ਵੀ ਆਪ ਵੀ ਟ੍ਰੇਨਿੰਗ ਕਰਵਾਉਂਦਾ ਗਾ ਨੌਜਵਾਨਾਂ ਨੂੰ। ਇਸੇ ਤਰੀਕੇ ਨਾਲ ਅਸੀਂ ਜਿਹੜੇ ਇੱਥੋਂ ਦੇ ਲੋਕਲ ਨੌਜਵਾਨ ਹੋਣਗੇ, ਜਿਹੜੇ ਖਿਡਾਰੀ ਨੇ, ਉਹਨਾਂ ਦੀ ਵੀ ਇਸ ਦੇ ਵਿੱਚ ਮਦਦ ਲਵਾਂਗੇ।
ਹਾਂਜੀ ਸਰ, ਆਪਣਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਆਲੋ ਰਖਾ।
ਅੱਜ ਉਰੇ ਪਹੁੰਚੇ, ਕੀ ਕਹਿਣਾ?
ਦੇਖੋ, ਇਸ ਤਾਂ ਸਾਡੇ ਬਾਈ ਗੁਰਮੇਲ ਸਿੰਘ ਘਰਾਚੋਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਆਹ ਸਾਰੇ ਨੌਜਵਾਨ ਖੜੇ ਨੇ, ਜਿਨ੍ਹਾਂ ਨੇ ਬੜੇ ਲੰਬੇ ਸਮੇਂ ਤੋਂ ਮੰਗ ਸੀ। ਬਾਈ ਗੇਮ ਕਰਵਾਉਂਦੇ ਨੇ ਇੱਥੇ, ਫੌਜ ਦੀ ਤਿਆਰੀ ਕਰਵਾਉਂਦੇ ਨੇ, ਭਰਤੀ ਦੀਆਂ ਤਿਆਰੀਆਂ ਕਰਵਾਉਂਦੇ ਨੇ। ਇਹਨਾਂ ਦੀ ਮੰਗ ਸੀ ਕੋਈ ਆਪਣੇ ਏਰੀਏ 'ਚ ਜਿਹੜਾ ਇੱਕ ਆਰਮੀ ਦੇ ਮੁਤਾਬਕ ਟਰੈਕ ਬਣ ਸਕੇ, ਕੋਈ ਓਡਾ ਗਰਾਊਂਡ ਚਾਹੀਦਾ ਪਿੰਡਾਂ ਵਾਲੇ ਨੌਜਵਾਨਾਂ ਦੇ ਲਈ। ਸੋ ਬਾਈ ਨੇ ਉਹਦੇ 'ਚ ਪਹਿਲ ਕਦਮੀ ਕੀਤੀ ਹੈ। ਬਾਈ ਦਾ ਬਹੁਤ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਮੈਂ ਆਰਮੀ ਦੇ ਵਿੱਚੋਂ ਰਿਟਾਇਰ ਹਾਂ। ਇਸ ਵਕਤ ਮੈਂ ਇੱਕ ਇੰਸਟੀਚਿਊਟ ਚਲਾ ਰਿਹਾ ਹਾਂ ਫਿਜ਼ੀਕਲ ਦੇ ਰਿਲੇਟਿਵ। ਆਰਮੀ ਵਾਲੇ ਮੁੰਡੇ, ਪੰਜਾਬ ਪੁਲਿਸ, ਜਿੰਨੇ ਬੈਲਟ ਫੋਰਸ ਦੇ ਬੱਚੇ ਨੇ ਮੇਰੇ ਕੋਲ, ਤਕਰੀਬਨ ਡੇਢ ਸੌ ਬੱਚਾ ਹੁਣ ਤੱਕ ਭਰਤੀ ਹੋ ਚੁੱਕਿਆ। ਤੇ ਸਾਡੀ ਕਾਫੀ ਸਮੇਂ ਲੰਮੇ ਸਮੇਂ ਤੋਂ ਮੰਗਾਂ ਰਹੀਆਂ ਨੇ ਹੁਣ ਤੱਕ। ਸਾਡੀ ਵੀ ਏਜ ਬਿਆਲੀ ਤਰਤਾਲੀ ਸਾਲ ਹੋ ਗਈ, ਤੇ ਸਾਡਾ ਅੱਜ ਤੋਂ ਵੀਹ ਸਾਲ ਦਾ ਜੇ ਮੈਂ ਪਿਛੋਕੜ ਦੀ ਗੱਲ ਕਰਾਂ ਤਾਂ ਸਾਡੀ ਨਾ ਟੀਮ ਇੱਥੇ ਬਹੁਤ ਤਕੜੀ ਹੁੰਦੀ ਸੀ ਕਬੱਡੀ ਦੀ। ਉਸ ਤੋਂ ਬਾਅਦ ਬੱਚਿਆਂ ਨੂੰ ਉਹੋ ਜਿਹੇ ਗਰਾਊਂਡ ਨਹੀਂ ਮਿਲ ਪਾਏ, ਤਾਂ ਉਹ ਚੀਜ਼ਾਂ ਤੋਂ ਨੌਜਵਾਨ ਜਿਹੜੀ ਪੀੜ੍ਹੀ ਦੂਰ ਹੋ ਗਈ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਟੈਲੈਂਟ ਹੈ, ਇੱਕ ਗਰਾਊਂਡਾਂ ਦੀ ਵਜ੍ਹਾ ਕਰਕੇ ਅਸੀਂ ਪਿੱਛੇ ਰਹਿ ਰਹੇ ਹਾਂ। ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ, ਗੁਰਮੇਲ ਸਿੰਘ ਘਰਾਚੋਂ ਦਾ, ਜਿਨ੍ਹਾਂ ਨੇ ਆਪਣੇ ਮੁਖਤਿਆਰ ਕੋਟੇ ਦੇ ਵਿੱਚੋਂ ਸਾਨੂੰ ਇਹ ਮਾਣ ਬਖਸ਼ਿਆ ਪਿੰਡ ਨੂੰ, ਤਾਂ ਜੋ ਆਉਣ ਵਾਲੀ ਜਿਹੜੇ ਸਾਡੇ ਪੰਜਾਬ 'ਤੇ ਇੱਕ ਇੱਕ ਧੱਬਾ ਲੱਗਿਆ ਹੋਇਆ ਵੀ ਨਸ਼ੇ ਨਸ਼ੇ ਨਹੀਂ ਹੈ ਪੰਜਾਬ ਦੇ ਵਿੱਚ, ਗਾਈਡਲਾਈਨ ਨਹੀਂ ਹੈਗੀ। ਅੱਜ ਵੀ ਲੱਖਾਂ ਨੌਜਵਾਨ ਨੇ ਜਿਹੜੇ ਬਹੁਤ ਤਕੜੇ ਨੇ, ਅਸੀਂ ਤਿਆਰੀ ਕਰਵਾਉਂਦੇ ਹਾਂ, ਕੋਈ ਇਹੋ ਜਿਹਾ ਕੁਛ ਨਹੀਂ ਹੈਗਾ। ਨੌਜਵਾਨੀ ਬਹੁਤ ਠੀਕ ਆ, ਪਰ ਉਹਨਾਂ ਨੂੰ ਰਸਤੇ 'ਤੇ ਤੋਰਨ ਲਈ ਸਾਨੂੰ ਉੱਦਮ ਕਰਨਾ ਪਊਗਾ। ਜਿਵੇਂ ਪਿੰਡ ਨੇ ਸਹਿਯੋਗ ਦਿੱਤਾ, ਪੰਚਾਇਤੀ ਦੇ ਵਿੱਚੋਂ ਇਹ ਅਸੀਂ ਜਿਹੜਾ ਇੱਕ ਗਰਾਊਂਡ, ਬਹੁਤ ਸ਼ਾਨਦਾਰ ਸਟੇਡੀਅਮ, ਜਿਹੜਾ ਬਾਈ ਜੀ ਨੇ ਪਹਿਲਾਂ ਵੀ ਦੱਸਿਆ ਤੁਹਾਨੂੰ, ਇੱਕ ਮੰਨ ਕੇ ਇਹ ਬਹੁਤ ਵੱਡੀ ਉਦਾਹਰਨ ਹੋਊਗੀ, ਨੇੜੇ ਤੇੜੇ ਦੇ ਲੋਕ ਦੇਖਣਗੇ ਜਦੋਂ ਇਹ ਬਣ ਕੇ ਤਿਆਰ ਹੋ ਜਾਊਗਾ। ਬਾਕੀ ਸਾਡਾ ਬਣਾਉਣ ਤੱਕ ਮਕਸਦ ਨਹੀਂ, ਬਾਈ ਜੀ ਨਾਲ ਇਹ ਵੀ ਵਾਅਦਾ, ਬਾਅਦ ਦੇ ਵਿੱਚ ਅਸੀਂ ਇੱਕ ਕਮੇਟੀ ਦੇ ਤੌਰ ਤੇ ਬਣਾ ਕੇ ਮੈਂ ਖੁਦ ਚਲਾਉਂਗਾ ਇਹਨੂੰ, ਪੂਰੀ ਦੇਖ ਰੇਖ ਹਰ ਇੱਕ ਅਸੀਂ ਗੇਮ ਦੀ ਉਰੇ ਤਿਆਰੀ ਕਰਾਵਾਂਗੇ, ਚਾਹੇ ਉਹ ਐਥਲੈਟਿਕਸ ਹੈ, ਚਾਹੇ ਲੌਂਗ ਜੰਪ ਆ, ਹਾਈ ਜੰਪ ਆ, ਹਾਕੀ ਆ, ਹਰ ਇੱਕ ਗੇਮਾਂ ਦੇ ਅਸੀਂ ਸਾਡੇ ਨਾਲ ਕੋਚ ਬਹੁਤ ਨੇ ਜਿਹੜੇ ਤਿਆਰੀ ਕਰਵਾਉਂਦੇ। ਅਸੀਂ ਵਧੀਆ ਮਤਲਬ ਇੱਕ ਨਾਂ ਸਰਕਾਰ ਦਾ ਵੀ ਨਾਂ ਲੈ ਕੇ ਜਾਵਾਂਗੇ, ਬਾਈ ਦਾ ਵੀ ਨਾਂ ਖਰਾਬ ਨਹੀਂ ਹੋਣ ਦਿੰਦੇ ਵੀ ਕਿਸੇ ਨੇ ਸਟੇਡੀਅਮ ਬਣਾਇਆ ਸੀ, ਅੱਜ ਇਹ ਖਾਲੀ ਪਿਆ ਜਾਂ ਇਹਦੇ ਵਿੱਚ ਅੱਜ ਖਰਾਬ ਹੋ ਗਿਆ ਸਾਰਾ ਕੁਛ। ਤੇ ਬਹੁਤ ਬਹੁਤ ਧੰਨ ਕਰਦੇ ਬਾਤ ਕਰਦੇ ਹਾਂ ਜਿੰਨੀ ਵੀ ਅ, ਪਹੁੰਚੇ ਹੋ ਤੁਸੀਂ ਸਾਰੀਆਂ ਟੀਮਾਂ ਦਾ, ਜੋ ਅੱਜ ਇੱਥੇ ਆ ਕੇ ਇਹਨਾਂ ਨੂੰ ਕਵਰੇਜ ਕੀਤਾ, ਸਾਰਿਆਂ ਦਾ ਦਿਲੋਂ ਧੰਨਵਾਦ।
ਮੰਗ ਲੈ ਟੱਟੇ ਕੋਚ।
ਮੇਰਾ ਨਾਮ ਵਿੱਕੀ ਸਿੰਘ, ਸਰਪੰਚ ਰੇਤਗੜ੍ਹ ਤੋਂ।
ਸਟੇਡੀਅਮ ਦਾ ਉਦਘਾਟਨ ਕੀਤਾ ਗਿਆ, ਇਸ ਬਾਰੇ ਕੀ ਕਹੋਗੇ?
ਬਾਈ ਗੁਰਮੇਲ ਘਰਾਚੋਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਾਨੂੰ ਇੰਨੀ ਮਤਲਬ ਕਿ ਸਟੇਡੀਅਮ ਵਾਸਤੇ ਇੰਨੀ ਸਾਡੀ ਮਦਦ ਕਰੀ। ਅਸੀਂ ਪਹਿਲੀ ਵਾਰੀ ਗਏ ਸੀ ਬਾਈ ਜੀ ਕੋਲੇ। ਚਲੋ ਸਾਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਨੇ ਸਾਡੀ ਜੋ ਮੰਗ ਸੀਗੀ ਉਹ ਸਾਡੀ ਪੂਰੀ ਕਰੀ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਗੁਰਮੇਲ ਘਰਾਚੋਂ ਜੀ ਦਾ, ਜੋ ਸਾਨੂੰ ਇੰਨਾ ਸਹਿਯੋਗ ਦੇ ਰਹੇ ਨੇ, ਹਰ ਪਲ ਸਾਡੇ ਨਾਲ ਖੜ੍ਹਦੇ ਨੇਗੇ, ਤਾਂ ਬਲਕਿ ਜੋ ਕਿ ਸਾਡੀ ਪੰਚਾਇਤ ਦਾ ਸਹਿਯੋਗ ਦੇ ਰਹੇ ਨੇ। ਧੰਨਵਾਦ।